ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਵਿਖੇ ਬਹੁਤ ਹੀ ਦਰਦਨਾਕ ਘਟਨਾ ਵਿੱਚ ਦੋ ਨੌਜਵਾਨਾਂ ਦੀ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਜੰਗ ਬਹਾਦਰ ਨੇ ਦੱਸਿਆ ਕਿ ਬੀਤੀ ਰਾਤ ਕਰੀਬ 6:30 ਵਜੇ ਇੰਦਰਾ ਕਲਾਸ ਕੇ ਗੇਟ ਦੇ ਕੋਲ ਫਗਵਾੜੇ ਵੱਲ ਨੂੰ ਜਾ ਰਹੇ ਦੁਸਾਂਝ ਕਲਾਂ ਦੇ ਨੌਜਵਾਨ ਵਿਕਰਮਜੀਤ ਅਤੇ ਸਮਰਪ ਰਜਾ, ਜੋ ਕਿ ਫਗਵਾੜੇ ਵੱਲ ਜਾ ਰਹੇ ਸੀ, ਫਗਵਾੜੇ ਵੱਲੋਂ ਆਉਂਦੇ ਹੋਏ ਦੋ ਮੋਟਰਸਾਈਕਲ ਸਵਾਰਾਂ ਦੀ ਆਪਸ ਵਿੱਚ ਹੀ ਟੱਕਰ ਹੋਣ ਕਾਰਨ ਟੱਕਰ ਇੰਨੀ ਭਿਆਨਕ ਸੀ ਕਿ ਮੋਟਰਸਾਈਕਲ ਤੇ ਸਕੂਟੀ ਦੇ ਪਰਖੱਚੇ ਉੱਡ ਗਏ ਤੇ ਦੋ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਸ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਵਿਕਰਮਜੀਤ ਅਤੇ ਸਮਰ ਨੂੰ ਨਿੱਜੀ ਹਸਪਤਾਲ ਫਗਵਾੜੇ ਲਿਜਾਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ DMC ਲੁਧਿਆਣੇ ਰੈਫਰ ਕਰ ਦਿੱਤਾ ਗਿਆ। ਲੁਧਿਆਣੇ ਜਾਂਦੇ ਹੋਏ ਰਸਤੇ ਦੇ ਵਿੱਚ ਵਿਕਰਮਜੀਤ ਸਿੰਘ ਦੁਸਾਂਝ ਦਾ ਜੋ ਕਿ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਉਹਦੀ ਮੌਤ ਹੋ ਗਈ ਅਤੇ ਦੂਸਰਾ ਜੋ DMC ਦਾਖਲ ਸੀ ਸਮਰ, ਉਮਰ ਕਰੀਬ 15 ਸਾਲ, ਉਹਦੀ ਕਰੀਬ 10 ਕੁ ਵਜੇ ਵੀ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਨੇ ਦੱਸਿਆ ਕਿ ਇਹਨਾਂ ਦੋਨਾਂ ਸਕੂਟਰ ਤੇ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਲਾਸ਼ਾਂ ਨੂੰ ਸਿਵਲ ਹਸਪਤਾਲ ਰੱਖਿਆ ਗਿਆ ਤੇ ਪੋਸਟਮਾਰਟਮ ਕਰਵਾ ਕੇ ਅੱਜ ਵਾਰਸਾਂ ਹਵਾਲੇ ਕਰ ਦਿੱਤਾ ਜਾਵੇਗਾ ਤੇ ਵਾਰਸਾਂ ਵੱਲੋਂ ਅੱਜ ਉਹਨਾਂ ਬੱਚਿਆਂ ਦਾ ਜਿਹੜਾ ਸੰਸਕਾਰ ਆ ਉਹ ਕੀਤਾ ਜਾਵੇਗਾ। ਸੋ ਬਹੁਤ ਹੀ ਸੋਗ ਦੀ ਲਹਿਰ ਆ ਦੁਸਾਂਝ ਕਲਾਂ ਦੇ ਵਿੱਚ, ਬੜੀ ਮੰਦਭਾਗੀ ਖਬਰ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਪੰਚ ਸਾਹਿਬ, ਕੀ ਮਾਮਲਾ ਹੈ ਦੁਸਾਂਝ ਦਾ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇੱਕ ਆਪਣੇ ਪਿੰਡ ਤੋਂ ਕੱਲ੍ਹ ਨੌਜਵਾਨ ਸਕੂਟਰੀ ਤੇ ਫਗਵਾੜੇ ਸਾਈਡ ਨੂੰ ਜਾ ਰਹੇ ਸੀ, ਮੂਹਰੇ ਮੋਟਰਸਾਈਕਲ ਵਾਲਾ ਰੋਂਗ ਸਾਈਡ ਹੋ ਕੇ ਓਵਰਟੇਕ ਕਰਨ ਲੱਗਾ, ਉਹਨਾਂ ਦਾ ਆਪਸ ਵਿੱਚ ਹੋ ਗਿਆ ਐਕਸੀਡੈਂਟ ਜੀ, ਜਿਹਦੇ ਵਿੱਚ ਪਿੰਡ ਦੁਸਾਂਝ ਕਲਾਂ ਤੋਂ ਇੱਕ ਨੌਜਵਾਨ ਆਪਣਾ ਆ ਰਿਹਾ ਸੀ। ਉਹਨੇ ਜਦੋਂ ਦੇਖਿਆ ਤਾਂ ਪਿੰਡ ਦੁਸਾਂਝ ਕਲਾਂ ਦੇ ਮੁੰਡੇ ਸੀਗੇ ਦੋਨੇ, ਅਤੇ ਉਹਨੇ ਸਾਰਿਆਂ ਨੂੰ ਕਾਲ ਕੀਤੀ ਅਤੇ ਉਸ ਟਾਈਮ ਮੌਕੇ 'ਤੇ ਮੈਂ ਵੀ ਉੱਥੇ ਪਹੁੰਚ ਗਿਆ ਅਤੇ ਪਿੰਡ ਦੇ ਹੋਰ ਬੰਦੇ ਵੀ ਸਾਰੇ ਪਹੁੰਚ ਗਏ ਜੀ। ਅਤੇ ਦੋ ਮੁੰਡੇ ਜਿਹੜੇ ਆ ਉਹ ਬਹੁਤ ਜ਼ਿਆਦਾ ਗੰਭੀਰ ਹਾਲਤ 'ਚ ਸੀਗੇ, ਉਹਨਾਂ ਦੀ ਤਾਂ ਡੈਥ ਹੋ ਗਈ ਜੀ ਹੁਣ। ਅਤੇ ਉਸ ਮਾਮਲੇ ਵਿੱਚ ਅਸੀਂ ਅੱਜ ਹੁਣ ਦੁਸਾਂਝ ਕਲਾਂ ਚੌਂਕੀ ਸਵੇਰੇ ਆਏ ਹੋਏ ਹਾਂ।
ਇਹ ਡੈਥ ਜਿਹੜੀ ਹੋਈ ਆ ਉਹ ਮੁੰਡੇ ਕੀ ਨਾਂ ਆ ਉਹਨਾਂ ਦੇ ਤੇ ਕਿੰਨੀ ਕਿੰਨੀ ਉਮਰ ਹੈਗੀ ਉਹਨਾਂ ਦੀ?
ਇਹ ਇੱਕ ਵਿਕਰਮਜੀਤ ਸਿੰਘ ਦੁਸਾਂਝ, ਉਹਦੀ ਉਮਰ ਹੈਗੀ ਲਗਭਗ 17 ਕੁ ਸਾਲ, ਅਤੇ ਦੂਸਰੇ ਦੀ ਡੈਥ ਹੋਈ ਆ ਉਹਦਾ ਨਾਮ ਹੈਗਾ ਸਮਰ ਅਤੇ ਉਹਦੀ ਉਮਰ 16 ਕੁ ਸਾਲ ਹੋਣੀ। ਅਤੇ ਬਾਕੀ ਜਿਹੜੇ ਨੌਜਵਾਨ ਜਿੰਨੇ ਵੀ ਆ ਉਹ ਵੀ ਗੰਭੀਰ ਹਾਲਤ ਵਿੱਚ, ਉਹਨਾਂ ਦੇ ਸੱਟਾਂ ਚੋਟਾਂ ਲੱਗੀਆਂ, ਉਹ ਹੋਸਪਿਟਲ ਵਿੱਚ ਨੇ।
16 ਕੁ ਸਾਲ ਦੀ ਹੈ। ਫਗਵਾੜਾ ਹਸਪੀਟਲ ਦਾਖਲ ਹੈ।
ਹਾਂਜੀ, ਫਗਵਾੜਾ ਹੋਸਪਿਟਲ ਦਾਖਲ ਹੈ।
ਤੇ ਕੀ ਹੁਣ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ?
ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਅੱਛਾ,
ਅਤੇ ਹੁਣ ਅਸੀਂ ਉਹਨਾਂ ਨੂੰ ਲੈ ਕੇ ਨਾਲ ਆਪਣੇ ਜੋ ਵੀ ਬਣਦੀ ਕਾਰਵਾਈ ਉਹ ਕਰਵਾਉਣੀ ਚਾਹੁੰਦੇ ਹਾਂ।
ਠੀਕ ਆ ਜੀ। ਤੇ ਜਿਹੜੇ ਬੱਚੇ ਆ ਇਹ ਕਿਹਨਾਂ ਕਿਹਨਾਂ ਦੇ ਬੱਚੇ, ਇਹਨਾਂ ਦੇ ਫਾਦਰ ਦਾ ਕੀ ਨਾਮ ਹੈਗਾ?
ਅਤੇ ਇੱਕ ਆਪਣੇ ਅੱਡੇ 'ਤੇ ਐਸ ਫੂਡ ਪੁਆਇੰਟ ਕਾਲਾ ਕਹਿੰਦੇ ਉਹਨੂੰ ਜੀ।
ਹਾਂਜੀ।
ਧੀਰਜ, ਧੀਰਜ।
ਅੱਛਾ ਜੀ।
ਤੇ ਦੂਸਰਾ ਆਪਣੇ ਸ਼ਮਸ਼ੇਰ ਸਿੰਘ ਸ਼ੇਰਾ ਜੀ।
ਸ਼ਮਸ਼ੇਰ ਸਿੰਘ ਸ਼ੇਰ, ਸਾਬਕਾ ਪੰਚ।
ਹਾਂਜੀ, ਸਾਬਕਾ।
ਉਹਨਾਂ ਦੇ ਪਰਿਵਾਰ ਦੇ।
ਉਹਨਾਂ ਦੇ ਪਰਿਵਾਰ ਵਿੱਚ।
ਬਹੁਤ ਮੰਦਭਾਗੀ ਖਬਰ ਹੈ ਦੁਸਾਂਝ ਕਲਾਂ ਤੋਂ।
ਸਾਹਿਬ, ਦੁਸਾਂਝ ਕਲਾਂ ਤੋਂ ਦੋ ਨੌਜਵਾਨਾਂ ਦੇ ਐਕਸੀਡੈਂਟ ਨਾਲ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਮਿਤੀ 12/2/26 ਨੂੰ ਸਾਨੂੰ ਕਰੀਬ 6:30 ਵਜੇ ਇੱਕ ਫੋਨ ਆਇਆ ਵੀ ਦੁਸਾਂਝਾਂ ਤੋਂ ਫਗਵਾੜਾ ਰੋਡ ਦੇ ਵਿੱਚ ਅੰਦਰਾ ਕਲਾਸਕੇ ਹੱਦ ਪੈਂਦੀ, ਉੱਥੇ ਐਕਟਿਵਾ ਦਾ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ।
ਅੱਛਾ ਜੀ।
ਜਿਹਦੇ ਵਿੱਚ ਮੌਕੇ ਤੇ ਪਹੁੰਚ ਕੇ ਉੱਥੇ ਵਿਕਰਮਜੀਤ ਸਿੰਘ ਦੁਸਾਂਝ, ਜਿਸ ਦੀ ਉਮਰ 17 ਸਾਲ, ਸਿਮਰ ਪ੍ਰਜਾ, ਜਿਸ ਦੀ ਉਮਰ 15 ਸਾਲ, ਇਹ ਦੋਵੇਂ ਜਣੇ ਆਪਣੀ ਸਕੂਟਰੀ ਐਕਟਿਵਾ ਤੇ ਸਮਾਨ ਲੈਣ ਵਾਸਤੇ ਫਗਵਾੜੇ ਨੂੰ ਜਾ ਰਹੇ ਸਨ ਤੇ ਫਗਵਾੜੇ ਸਾਈਡ ਤੋਂ ਇੱਕ ਮੋਟਰਸਾਈਕਲ, ਜਿਸ ਤੇ ਦੋ ਨੌਜਵਾਨ ਸਨ, ਬੜੀ ਤੇਜ਼ ਰਫ਼ਤਾਰ ਲਿਆ ਕੇ ਰੋਂਗ ਸਾਈਡ ਉਹਨਾਂ ਨੇ ਐਕਟਿਵਾ ਦੇ ਵਿੱਚ ਮਾਰ ਕੇ ਐਕਸੀਡੈਂਟ ਕੀਤਾ, ਜਿਸ ਨਾਲ ਇਹਨਾਂ ਲੜਕਿਆਂ ਦੇ ਕਾਫੀ ਸੱਟਾਂ ਲੱਗੀਆਂ ਤੇ ਵਹੀਕਲਾਂ ਦੋਵਾਂ ਦਾ ਵੀ ਨੁਕਸਾਨ ਹੋਇਆ। ਫਿਰ ਇਹਨਾਂ ਦੇ ਵਾਰਸਾਂ ਨੇ ਸਵਾਰੀ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਸਿਵਲ ਹਸਪਤਾਲ ਫਗਵਾੜਾ ਲੈ ਗਏ। ਉੱਥੋਂ ਉਹਨਾਂ ਨੇ ਰੈਫਰ DMC ਲੁਧਿਆਣੇ ਦਾ ਕਰ ਦਿੱਤਾ। ਵਿਕਰਮਜੀਤ ਦੀ ਰਸਤੇ ਵਿੱਚ ਮੌਤ ਹੋ ਗਈ।
ਠੀਕ ਹੈ।
ਤੇ ਸਿਮਰ ਪ੍ਰਜਾ ਦੀ ਲੁਧਿਆਣੇ DMC ਜਾ ਕੇ ਮੌਤ ਹੋਈ। ਤੇ ਫਿਰ ਅਸੀਂ ਇਹਨਾਂ ਦਾ ਉੱਥੋਂ ਰਿਕਾਰਡ ਸਾਰਾ ਹਾਸਲ ਕਰਕੇ ਡੈੱਡ ਬੋਡੀਆਂ ਲਿਆ ਕੇ ਸਿਵਲ ਹਸਪਤਾਲ ਮੋਚਰੀ ਵਿੱਚ ਫਿਲੌਰ ਐਡਮਿਟ ਕਰਾ ਲਿਆ।
ਠੀਕ ਹੈ।
ਜਿਸ ਸੰਬੰਧੀ ਅੱਜ ਧੀਰਜ ਪ੍ਰਜਾ ਪੁੱਤਰ ਮਨ ਬਹਾਦਰ ਵਾਸੀ ਦੁਸਾਂਝ ਕਲਾਂ ਦਾ ਬਿਆਨ ਹਾਸਲ ਕੀਤਾ। ਉਸ ਦੇ ਆਧਾਰ ਤੇ ਅਸੀਂ ਪਰਚਾ ਨੰਬਰ, ਮੁਕੱਦਮਾ ਨੰਬਰ 38 ਮਿਤੀ ਅੱਜ ਦੀ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਕਸੂਰਵਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਬਹੁਤ ਬਹੁਤ ਧੰਨਵਾਦ।